ਜਲੰਧਰ ਐਸਟੀਐਫ ਵੱਲੋਂ ਵੱਡੀ ਕਾਰਵਾਈ ਕਰਦੇ ਹੋਏ ਜਿਹੜਾ ਉਹ ਚਿੱਟਾ ਜਿਹੜਾ ਬਰਾਮਦ ਕੀਤਾ, ਹੈਰੋਇਨ ਜਿਹੜੀ ਆ ਬਰਾਮਦ ਕੀਤੀ ਗਈ ਹੈ। ਜਲੰਧਰ ਐਸਟੀਐਫ ਦੀ ਟੀਮ ਜਿਹੜੀ ਆ ਉਹ ਮੌਕੇ ਤੇ ਪਹੁੰਚੀ ਹੋਈ ਸੀ, ਉਹਨਾਂ ਵੱਲੋਂ ਜਿਹੜਾ ਵੱਡੀ ਕਾਰਵਾਈ ਕਰਦੇ ਹੋਏ ਜਿਹੜਾ ਉਹ ਚਿੱਟਾ ਜਿਹੜਾ ਬਰਾਮਦ ਕੀਤਾ ਗਿਆ ਔਰ ਇੱਕ ਮੁਜਰਮ ਨੂੰ ਜਿਹੜਾ ਉਹ ਕਾਬੂ ਕੀਤਾ ਗਿਆ। ਤੁਸੀਂ ਦੇਖਿਆ ਗੱਡੀ ਦੇ ਵਿੱਚ ਬੈਠਾ ਹੋਇਆ ਮੁਜਰਮ ਜਿਹੜਾ ਉਹ ਨਜ਼ਰ ਆ ਰਿਹਾ। ਇਸ ਵਕਤ ਤਸਵੀਰ ਜਿਹੜੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਸਤਿ ਸ਼੍ਰੀ ਅਕਾਲ, Rozana Spokesman ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਸਰਵਣ। ਇਸ ਵਕਤ ਛੇਹਰਟਾ ਚੌਕ ਦੇ ਵਿੱਚ ਮੌਜੂਦ ਹਾਂ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀਆਂ ਹਦਾਇਤਾਂ ਦੇ ਮੁਤਾਬਕ ਕਿ ਪੰਜਾਬ ਦੇ ਵਿੱਚੋਂ ਪੂਰੀ ਤਰ੍ਹਾਂ ਦੇ ਨਾਲ ਨਸ਼ਾ ਖਤਮ ਕਰਨਾ, ਇਸ ਨੂੰ ਲੈ ਕੇ ਜਲੰਧਰ ਐਸਟੀਐਫ ਵੱਲੋਂ ਵੱਡੀ ਕਾਰਵਾਈ ਕਰਦੇ ਹੋਏ ਜਿਹੜਾ ਉਹ ਚਿੱਟਾ ਜਿਹੜਾ ਬਰਾਮਦ ਕੀਤਾ, ਹੈਰੋਇਨ ਜਿਹੜੀ ਆ ਬਰਾਮਦ ਕੀਤੀ ਗਈ ਹੈ। ਜਲੰਧਰ ਐਸਟੀਐਫ ਦੀ ਟੀਮ ਜਿਹੜੀ ਆ ਉਹ ਮੁਜਰਮਾਂ ਦਾ ਪਿੱਛਾ ਜਿਹੜਾ ਕਰ ਰਹੀ ਸੀ ਔਰ ਛੇਹਰਟਾ ਚੌਕ ਦੇ ਵਿੱਚ ਆ ਕੇ ਜਿਹੜਾ ਉਹ ਘੇਰ ਲਿਆ ਜਾਂਦਾ ਤੇ ਬਾਅਦ ਦੇ ਵਿੱਚ ਉਹਨਾਂ ਦੇ ਕੋਲੋਂ ਚਿੱਟਾ ਜਿਹੜਾ ਉਹ ਬਰਾਮਦ ਕੀਤਾ ਜਾਂਦਾ। ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਜਲੰਧਰ ਐਸਟੀਐਫ ਦੀ ਟੀਮ ਜਿਹੜੀ ਆ ਉਹ ਮੌਕੇ ਤੇ ਪਹੁੰਚੀ ਹੋਈ ਸੀ, ਉਹਨਾਂ ਵੱਲੋਂ ਜਿਹੜਾ ਵੱਡੀ ਕਾਰਵਾਈ ਕਰਦੇ ਹੋਏ ਜਿਹੜਾ ਉਹ ਚਿੱਟਾ ਜਿਹੜਾ ਬਰਾਮਦ ਕੀਤਾ ਗਿਆ ਔਰ ਇੱਕ ਮੁਜਰਮ ਨੂੰ ਜਿਹੜਾ ਉਹ ਕਾਬੂ ਕੀਤਾ ਗਿਆ। ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਮੁਜਰਮ ਦੀਆਂ ਵੀ ਕਿ ਇੱਕ ਮੁਜਰਮ ਨੂੰ ਜਿਹੜਾ ਉਹ ਕਾਬੂ ਕੀਤਾ ਗਿਆ। ਅੰਦਰ ਜਿਹੜਾ ਉਹ ਤੁਸੀਂ ਦੇਖਿਆ ਗੱਡੀ ਦੇ ਵਿੱਚ ਬੈਠਾ ਹੋਇਆ ਮੁਜਰਮ ਜਿਹੜਾ ਉਹ ਨਜ਼ਰ ਆ ਰਿਹਾ। ਇਸ ਵਕਤ ਤਸਵੀਰ ਜਿਹੜੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਇਸ ਇੱਕ ਨੌਜਵਾਨ ਨੂੰ ਜਿਹੜਾ ਉਹ ਕਾਬੂ ਕੀਤਾ ਗਿਆ ਔਰ ਇਸ ਦੇ ਕੋਲੋਂ ਜਿਹੜਾ ਉਹ ਹੈਰੋਇਨ ਜਿਹੜੀ ਆ ਬਰਾਮਦ ਕੀਤੀ ਗਈ। ਸੀਨੀਅਰ ਅਫਸਰਾਂ ਦੇ ਨਾਲ ਵੀ ਗੱਲਬਾਤ ਕਰਾਂਗੇ, ਪਰ ਫਿਲਹਾਲ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਗ੍ਰਿਫਤਾਰ ਜਿਹੜਾ ਇੱਕ ਵਿਅਕਤੀ ਨੂੰ ਇਸ ਮਾਮਲੇ ਦੇ ਵਿੱਚ ਕੀਤਾ ਗਿਆ ਔਰ ਇਸ ਸਬੰਧ ਦੇ ਵਿੱਚ ਇੱਕ ਵਿਅਕਤੀ ਗ੍ਰਿਫਤਾਰ ਹੋਇਆ ਜਿਸ ਦੇ ਕੋਲੋਂ ਹੈਰੋਇਨ ਬਰਾਮਦ ਹੋਈ। ਜਲੰਧਰ ਐਸਟੀਐਫ ਵੱਲੋਂ ਜਿਹੜੀ ਹੈ ਇਹ ਕਾਰਵਾਈ ਜਿਹੜੀ ਕੀਤੀ ਗਈ, ਇੱਕ ਵਿਅਕਤੀ ਨੂੰ ਇਸ ਵਕਤ ਫਿਲਹਾਲ ਜਿਹੜਾ ਉਹ ਕਾਬੂ ਕੀਤਾ ਗਿਆ। ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਲੰਧਰ ਐਸਟੀਐਫ ਦੀ ਟੀਮ ਹੈ ਔਰ ਤਸਵੀਰਾਂ ਜਿਹੜੀਆਂ ਨੇ ਉਹ ਤੁਹਾਡੇ ਸਾਹਮਣੇ ਨੇ ਕਿ ਪੁਲਿਸ ਮੁਲਾਜ਼ਮ, ਛੇਹਰਟੇ ਦੇ ਪੁਲਿਸ ਮੁਲਾਜ਼ਮ ਵੀ ਜਿਹੜੇ ਨੇ ਉਹ ਮੌਕੇ ਤੇ ਪਹੁੰਚੇ ਹੋਏ ਨੇ ਔਰ ਇਸ ਵਕਤ ਕਾਰਵਾਈ ਜਿਹੜੀ ਆ ਉਹ ਸਾਰੀ ਕੀਤੀ ਜਾ ਰਹੀ ਹੈ। ਫਿਲਹਾਲ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਜਲੰਧਰ ਐਸਟੀਐਫ ਵੱਲੋਂ ਵੱਡੀ ਕਾਰਵਾਈ ਜਿਹੜੀ ਕੀਤੀ ਗਈ ਆ ਔਰ ਤਕਰੀਬਨ ਇੱਕ ਕਿਲੋ ਦੇ ਕਰੀਬ ਹੈਰੋਇਨ ਜਿਹੜੀ ਆ ਬਰਾਮਦ ਕੀਤੀ ਗਈ ਆ। ਸਹੀ ਜਾਣਕਾਰੀ ਲਈ ਜਿਹੜੇ ਇੱਥੇ ਸੀਨੀਅਰ ਅਫਸਰ ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਔਰ ਫਿਲਹਾਲ ਜੇਕਰ ਗੱਲ ਕਰੀਏ ਤਾਂ ਵੱਡੀ ਕਾਰਵਾਈ ਜਿਹੜੀ ਆ ਜਲੰਧਰ ਪੁਲਿਸ, Jalandhar S T F police ਵੱਲੋਂ ਜਿਹੜੀ ਆ ਉਹ ਕੀਤੀ ਗਈ ਆ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਵੱਲੋਂ ਜਿਹੜੀਆਂ ਹਦਾਇਤਾਂ ਜਾਰੀ ਕੀਤੀਆਂ ਗਈਆਂ ਨੇ ਕਿ ਪੰਜਾਬ ਦੇ ਵਿੱਚੋਂ ਨਸ਼ੇ ਦੀ ਜਿਹੜੀ ਆ ਉਹ ਪੂਰੀ ਤਰ੍ਹਾਂ ਦੇ ਨਾਲ ਖਾਤਮਾ ਕਰਨਾ, ਇਸ ਚੀਜ਼ ਨੂੰ ਲੈ ਕੇ ਹੀ ਜਿਹੜਾ ਇਸੇ ਕਦਮ ਤੇ ਚੱਲਦੇ ਹੋਏ ਜਿਹੜਾ ਇਹ ਵੱਡੀ ਕਾਰਵਾਈ ਜਿਹੜੀ ਆ ਉਹ ਫਿਲਹਾਲ ਕੀਤੀ ਗਈ ਆ। ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਲੰਧਰ ਐਸਟੀਐਫ ਦੀ ਟੀਮ ਜਿਹੜੀ ਆ ਉਸਨੇ ਘੇਰ ਕੇ ਜਿਹੜਾ ਪਿੱਛਾ ਕੀਤਾ, ਉਸ ਤੋਂ ਬਾਅਦ ਜਿਹੜਾ ਉਹ ਇੱਕ ਵਿਅਕਤੀ ਨੂੰ ਫਿਲਹਾਲ ਕਾਬੂ ਕੀਤਾ। ਗੱਲਬਾਤ ਕਰਨ ਦੀ ਕੋਸ਼ਿਸ਼ ਵੀ ਕਰਾਂਗੇ ਜਿਹੜੇ ਸੀਨੀਅਰ ਅਫਸਰ ਇੱਥੇ ਮੌਜੂਦ ਨੇ ਉਹਨਾਂ ਦੇ ਨਾਲ ਕਿ ਆਖਰ ਕਿਸ ਤਰ੍ਹਾਂ ਦੇ ਨਾਲ ਜਿਹੜੀ ਆ ਇਹ ਸਾਰੀ ਕਾਰਵਾਈ ਫਿਲਹਾਲ ਕੀਤੀ ਗਈ ਆ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਛੇਹਰਟਾ ਪੁਲਿਸ ਵੀ ਜਿਹੜੀ ਆ ਇਸ ਵਕਤ ਇੱਥੇ ਪਹੁੰਚੀ ਹੋਈ ਆ, ਗੱਲਬਾਤ ਕਰਾਂਗੇ। ਔਰ ਦੇਖ ਰਹੇ ਹੋ ਤੁਸੀਂ ਕਿ ਇੱਕ ਵਿਅਕਤੀ ਨੂੰ ਇਸ ਮਾਮਲੇ ਦੇ ਵਿੱਚ ਫਿਲਹਾਲ ਗ੍ਰਿਫਤਾਰ ਕੀਤਾ ਗਿਆ ਔਰ ਜੇਕਰ ਗੱਲ ਕਰੀਏ ਤਾਂ ਵੱਡੀ ਕਾਰਵਾਈ ਜਿਹੜੀ ਆ ਐਸਟੀਐਫ ਵੱਲੋਂ ਕੀਤੀ ਗਈ ਆ। ਫਿਲਹਾਲ ਗੱਲਬਾਤ ਕਰ ਲੈਂਦੇ ਆ ਜਿਹੜੀ ਆ। ਹਾਂਜੀ ਭਾਜੀ, ਭਾਜੀ ਕੀ ਭਾਜੀ ਕੀ ਕੀ ਕਾਰਵਾਈ ਕੀਤੀ ਗਈ, ਕੀ ਕੀ ਮਾਮਲਾ?
ਵੀ ਇਹ ਸਾਨੂੰ ਨਹੀਂ ਪਤਾ
ਡਿਪਟੀ ਸਾਹਿਬ ਕਹਿੰਦੇ ਤੁਸੀਂ ਤੁਹਾਡੇ ਨਾਲ ਗੱਲ ਕਰ ਲਓ, ਕੀ ਕਹਿੰਦੇ ਨੇ, ਕੀ ਕਰ?
ਨਹੀਂ, ਆਏ ਹਾਂ ਜੀ, ਤੇ ਮੌਕੇ ਤੇ ਹੁਣ ਆਏ ਆ, ਸਾਡੇ ਉਹਨਾਂ ਨੂੰ ਇਹਨਾਂ ਅਰੈਸਟ ਕੀਤਾ। ਇਹ ਪੈਟਰੋਲ ਪਾਰਟੀ ਤੇ ਸਾਨੂੰ ਪਤਾ ਲੱਗਾ ਕਿ ਅਸੀਂ ਤਾਂ ਪਹੁੰਚੇ ਆ।
ਅੱਛਾ ਜੀ, ਤੇ ਕਿੰਨ- ਕਿੰਨੇ ਵਿਅਕਤੀਆਂ ਨੂੰ ਕਾਬੂ ਕੀਤਾ ਗਿਆ ਤੇ ਕਿੰਨੀ ਹੈਰੋਇਨ ਇਹਨਾਂ ਕੋਲੋਂ ਬਰਾਮਦ ਹੋਈ?
ਇੱਕ ਬੰਦਾ ਜੀ, ਇੱਕ ਬੰਦਾ। ਇਹ ਇੱਕ ਕਿਲੋ ਸਵਾ ਕਿਲੋ ਦੱਸਦੇ ਆ।
ਅੱਛਾ ਜੀ, ਤੇ ਹੁਣ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਹੁਣ ਕਿਤੇ ਜੋ ਥਾਣੇ ਜਾ ਕੇ ਤੇ ਕਾਨੂੰਨੀ ਜੋ ਕਾਰਵਾਈ ਆ ਉਹ ਕੀਤੀ ਜਾਊਗੀ, ਪੁੱਛ ਗਿੱਛ ਗਾਂਹ ਤਫਤੀਸ਼ ਕਰੂਗੀ ਤੇ ਫਿਰ ਗਾਂਹ ਨੂੰ ਦੇਖਾਂਗੇ।
ਥਾਣੇ ਲੈ ਕੇ ਜਾਣਾ। ਤੇ ਕਿੱਥੋਂ ਦੀ ਟੀਮ ਹੈ ਇਹ ਜਿਹੜੀ?
ਇਹ ਜਲੰਧਰ ਦੀ ਆਈ ਜੀ ਐਸਟੀਐਫ।
ਤੇ ਕਿਸ ਤਰ੍ਹਾਂ ਮਤਲਬ ਕਿ ਪਿੱਛਾ ਕਰ ਰਹੇ ਸੀ, ਤੁਹਾਨੂੰ ਕਿਵੇਂ ਸੂਚਿਤ ਕੀਤਾ ਫਿਰ?
ਨਹੀਂ, ਸਾਨੂੰ ਤਾਂ ਅਸੀਂ ਤੇ ਗ- ਗਸ਼ਤ ਪਾਰਟੀ ਆ, ਸਾਨੂੰ ਇਹਨਾਂ ਫੋਨ ਆਇਆ ਐਸਐਚਓ ਸਾਹਿਬ ਦਾ, ਤੇ ਅਸੀਂ ਤਾਂ ਇੱਥੇ ਪਹੁੰਚੇ ਮੌਕੇ ਤੇ।
ਅੱਛਾ ਜੀ ਜੀ। ਔਰ ਫਿਲਹਾਲ ਜੇਕਰ ਗੱਲ ਕਰੀਏ ਤਾਂ ਸ- ਪੁਲਿਸ ਮੁਲਾਜ਼ਮ ਜਿਨ੍ਹਾਂ ਨਾਲ ਗੱਲਬਾਤ ਕੀਤੀ ਹੈ, ਫਿਲਹਾਲ ਦੋਸ਼ੀ ਨੂੰ ਜਿਹੜਾ ਉਹ ਕਾਬੂ ਕੀਤਾ ਗਿਆ। ਔਰ ਜੇਕਰ ਗੱਲ ਕਰੀਏ ਤਾਂ ਵੱਡੀ ਕਾਰਵਾਈ ਜਲੰਧਰ ਐਸਟੀਐਫ ਵੱਲੋਂ ਅ, ਜਿਹੜੀ ਕੀਤੀ ਗਈ ਹੈ। ਗੱਲਬਾਤ ਕਰ ਰਹੇ ਹਾਂ ਸੀਨੀਅਰ ਅਫਸਰ ਜਿਹੜੇ ਸਾਡੇ ਨਾਲ ਮੌਜੂਦ ਨੇ। ਹਾਂਜੀ ਸਰ, ਇਹ ਜਿਹੜੀ ਕਾਰਵਾਈ ਹੋਈ ਕਿਵੇਂ ਕੀਤੀ ਗਈ ਹੈ ਸਾਰੀ, ਕਿ- ਕਿੰਨੇ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ?
ਸਰ, ਇੱਕ ਲੜਕਾ ਵਾ ਜੀ ਗੁਰਵਿੰਦਰ ਸਿੰਘ ਸਚਿਨ ਸਨ of Kuldeep Singh, ਵਾਸੀ ਹੈਗਾ ਜੀ ਗੁਰੂ ਕੀ ਬੰਡਾਲੀ ਦਾ, ਥਾਣਾ ਛੇਹਰਟਾ ਪੈਂਦਾ ਜੀ, ਜ਼ਿਲ੍ਹਾ ਅੰਮ੍ਰਿਤਸਰ।
ਜੀ ਜੀ
ਇਹਦੀ ਏਜ ਹੈਗੀ ਛੱਬੀ ਕੁ ਸਾਲ ਜੀ।
ਜੀ।
ਤੇ ਪਿਛਲੇ ਦੋ ਤਿੰਨ ਸਾਲ ਤੋਂ ਪਹਿਲੋਂ ਛੋਟੇ ਲੈਵਲ ਤੇ ਦੱਸ ਰਿਹਾ ਕਿ ਮੈਂ ਕੰਮ ਕਰਦਾ ਸੀ, ਜਿੱਦਾਂ ਪੰਜ ਗ੍ਰਾਮ, ਦਸ ਗ੍ਰਾਮ, ਵੀਹ ਗ੍ਰਾਮ, ਪੰਜਾਹ ਗ੍ਰਾਮ ਤੱਕ।
ਜੀ।
ਤੇ ਫਿਰ ਇਹਨੇ ਸਾਲ ਕੁ ਹੋਇਆ ਹੁਣ ਥੋੜਾ ਮੋਟਾ ਸ਼ੁਰੂ ਕਰ ਦਿੱਤਾ, ਜਿੱਦਾਂ ਪਾਈਆ, ਅੱਧਾ ਕਿਲੋ, ਕਿਲੋ।
ਜੀ।
ਤੇ ਅੱਜ ਇਹ ਇੱਕ ਕਿਲੋ ਤੇ ਬਾਈ ਗ੍ਰਾਮ ਦੇ ਨਾਲ ਹੀਰੋਇਨ ਦੇ ਨਾਲ ਇਹਨੂੰ ਆਪਾਂ ਫੜਿਆ ਜੀ।
ਜੀ।
ਸਾਰੀ ਕਾਰਵਾਈ ਕਾਨੂੰਨ ਦੇ ਮੁਤਾਬਕ ਕੀਤੀ, ਜੋ ਐਨਡੀਪੀਐਸ ਦੀਆਂ ਇੰਸਟਰਕਸ਼ਨਾਂ ਹੈਗੀਆਂ ਉਹਦੇ ਮੁਤਾਬਕ ਕੀਤੀ ਜੀ।
ਜੀ। ਜੀ।
ਹੁਣ ਗਾਂਹ ਦੀ ਜੋ ਕਾਰਵਾਈ ਹੋਊਗੀ, ਕੱਲ੍ਹ ਨੂੰ ਇਹਨੂੰ ਪੇਸ਼ ਕਰਾਂਗੇ ਕੋਰਟ ਦੇ ਵਿੱਚ। ਬਾਕੀ ਫਿਰ ਡਿਊਰਿੰਗ ਦਾ ਰਿਮਾਂਡ ਲੈ ਕੇ ਜੋ ਜੋ ਆਈ ਜਾਊਗੀ ਤੱਥ ਸਾਹਮਣੇ, ਉਹ ਤੁਹਾਡੇ ਧਿਆਨ ਵਿੱਚ ਲਿਆ ਦੇਵਾਂਗੇ।
ਸਰ, ਜਲੰਧਰ ਐਸਟੀਐਫ ਵੱਲੋਂ ਵੱਡੀ ਕਾਰਵਾਈ ਜਿਹੜੀ ਕੀਤੀ ਗਈ, ਕਿਵੇਂ ਇਨਫੋਰਮੇਸ਼ਨ ਮਿਲੀ ਸੀ, ਕਿਵੇਂ ਫਿਰ ਘੇਰਿਆ ਇਸ ਨੂੰ?
ਤੇ ਸਰ, ਸਾਡੇ ਨਾ ਸੋਰਸ ਇੱਥੇ ਛੇਹਰਟਾ ਚੌਂਕ ਤੇ ਖੜੇ ਸੀ ਜੀ। ਇਹਨਾਂ ਦਾ ਸੋਰਸ ਸੀ ਕੋਈ ਬੰਦਾ ਆਣ ਕੇ, ਉਹਨਾਂ ਨੇ ਇਹਨੂੰ ਇੰਟੀਮੇਸ਼ਨ ਦਿੱਤੀ ਕਿ ਇਹ ਬੰਦਾ ਕਾਫੀ ਦੇਰ ਤੋਂ ਕੰਮ ਕਰ ਰਿਹਾ ਵਾ ਡਰੱਗ ਦਾ, ਤੇ ਜੇ ਤੁਸੀਂ ਇਹਦੀ ਤਲਾਸ਼ੀ ਲਓਗੇ ਤੇ ਇਹਦੇ ਕੋਲੋਂ ਹੁਣ ਵੀ ਡਰੱਗ ਇਹਦੇ ਕੋਲੋਂ ਰਿਕਵਰ ਹੋ ਸਕਦੀ ਆ।
ਜੀ। ਜੀ। ਜੀ।
ਤੇ ਫਿਰ ਇਹਨਾਂ ਨੇ ਉਹਨੂੰ ਰੋਕ ਕੇ ਜਲੰਧਰ ਫੋਨ ਕੀਤਾ ਸਾਡੇ ਹੈੱਡ ਆਫਿਸ ਦੇ ਵਿੱਚ, ਤੇ ਏਆਈਜੀ ਸਾਹਿਬ ਨੇ ਮੈਨੂੰ ਹੁਕਮ ਦਿੱਤਾ ਕਿ ਸੰਜੀਵ ਕੁਮਾਰ, ਤੂੰ ਜਾ ਕੇ ਕਾਰਵਾਈ ਦੇਖ ਉੱਥੇ।
ਹਾਂਜੀ। ਜੀ।
ਇੱਥੇ ਮੈਂ ਜਦੋਂ ਆਇਆ, ਮੈਂ ਇਹਦੇ ਕੋਲੋਂ ਜਾਬਤੇ ਮੁਤਾਬਕ ਪੁੱਛਿਆ ਕਿ ਆਪਣਾ ਪਹਿਲਾਂ ਮੈਂ ਰੈਫਰੈਂਸ ਦਿੱਤਾ ਇਹਨੂੰ, ਫਿਰ ਇਹਨੂੰ ਮੈਂ ਦੱਸਿਆ ਕਿ ਮਤਲਬ ਮੈਂ ਤੇਰੀ ਤਲਾਸ਼ੀ ਲੈਣੀ ਚਾਹੁੰਦਾ ਵਾ ਤੇ ਤੇਰੇ ਕੋਲ ਇਹ ਅਖਤਿਆਰ ਹੈਗਾ ਵਾ ਕਿ ਜੇ ਤੂੰ ਮੈਨੂੰ ਤਲਾਸ਼ੀ ਨਹੀਂ ਦੇਣਾ ਚਾਹੁੰਦਾ ਤੇ ਅਸੀਂ ਗਸਟਡ ਅਫਸਰ ਵੀ ਅਵੇਲੇਬਲ ਕਰਾ ਸਕਦੇ ਆ।
ਹੂੰ ਹੂੰ
ਤੇ ਕਹਿੰਦਾ ਮੈਂ ਤੁਹਾਡੇ ਕੋਲੋਂ ਤਲਾਸ਼ੀ ਨਹੀਂ ਦੇਣੀ ਆ, ਮੈਂ ਕਿਸੇ ਗਸਟਡ ਅਫਸਰ ਕੋਲੋਂ ਤਲਾਸ਼ੀ ਦੇਣੀ ਆ। ਫਿਰ ਮੈਂ ਡੀਐਸਪੀ ਸਰਦਾਰ ਇੰਦਰਜੀਤ ਸਿੰਘ ਨੂੰ ਫੋਨ ਕੀਤਾ, ਉਹ ਫਿਰ ਆ ਗਏ ਇੱਥੇ। ਉਹਨਾਂ ਦੀ ਹਾਜ਼ਰੀ ਵਿੱਚ ਸਾਰੀ ਤਲਾਸ਼ੀ ਹੋਈ, ਜੋ ਰਿਕਵਰੀ ਦੌਰਾਨ ਇਹਦੀ ਸਕੂਟਰ ਦੀ ਡਿੱਗੀ ਦੇ ਵਿੱਚੋਂ ਇੱਕ ਕਿਲੋ ਬਾਈ ਗ੍ਰਾਮ ਹੀਰੋਇਨ ਬਰਾਮਦ ਹੋਈ।
ਸਰ, ਇਹ ਇਹ ਕਿਹੜੀ ਗੱਡੀ ਤੇ ਸਵਾਰ ਸੀ ਜਾਂ ਕੋਈ ਸਕੂਟਰ ਮੋਟਰਸਾਈਕਲ ਸੀ?
ਨਹੀਂ, ਐਕਟਿਵਾ ਸੀ ਸਰ, ਐਕਟਿਵਾ।
ਅੱਛਾ ਜੀ।
ਹਾਂਜੀ ਹਾਂਜੀ।
ਤੇ
ਸਰ, ਕੱਲਾ ਵੀ ਦੋ ਜਣੇ?
ਨਹੀਂ, ਇਕੱਲਾ ਹੀ ਸੀ ਜੀ।
ਤੇ ਹੁਣ ਸਰ ਇਸ ਕੋਈ ਪਤਾ ਲੱਗਾ ਕਿ ਪਹਿਲਾਂ ਜਿਹੜੀ ਇਹਨੇ ਤਸਕਰੀ ਕੀਤੀ ਆ, ਉਸ ਮਾਮਲੇ ਦੇ ਵਿੱਚ ਕੋਈ ਮਾਮਲਾ ਸਾਹਮਣੇ ਦੱਸਿਆ ਨੇ ਕੁਝ ਪਹਿਲਾਂ?
ਨਹੀਂ, ਇਹਨੇ ਇਹ ਦੱਸਿਆ ਕਿ ਮੇਰੇ ਉੱਤੇ ਇੱਕ ਤੇ ਅਸਲੇ ਦਾ ਪ- ਪਹਿਲੋਂ ਪਰਚਾ ਦਰਜ ਹੈਗਾ ਵਾ ਗੁਰਦਾਸਪੁਰ ਸੀਏ ਸਟਾਫ ਦੇ ਵਿੱਚ, ਤੇ ਦੂਸਰਾ ਪਰਚਾ ਜਿਹੜਾ ਛੇਹਰਟੇ ਥਾਣੇ ਦੇ ਵਿੱਚ ਦਰਜ ਵਾ, ਪੰਜ ਪਤਾ ਨਹੀਂ ਦਸ ਗ੍ਰਾਮ ਦਾ ਦੱਸ ਰਿਹਾ, ਹਾਲੇ ਕਲੀਅਰ ਨਹੀਂ ਦੱਸ ਰਿਹਾ ਵਾ।
ਜੀ।
ਉਹਦਾ ਦੱਸ ਰਿਹਾ ਕਿ ਪੰਜ ਦਸ ਗ੍ਰਾਮ ਦਾ ਮੇਰੇ ਤੇ ਛੇਹਰਟੇ ਥਾਣੇ ਦੇ ਵਿੱਚ ਪਹਿਲੋਂ ਪਰਚਾ ਇੱਕ ਦਰਜ ਹੈਗਾ ਵਾ।
ਜੀ।
ਫਿਲਹਾਲ ਤੇ ਇਹਨੇ ਦੋ ਹੀ ਦੱਸੇ ਜੀ।
ਜੀ।
ਨਹੀਂ, ਲੇਡੀਜ਼ ਕੋਈ ਨਹੀਂ ਹੈਗੀ ਸੀ ਜੀ, ਕੱਲਾ ਕੱਲਾ ਆਇਆ ਜੀ ਇੱਥੇ।
ਕੱਲਾ ਸੀਗਾ ਸਰ? ਧੰਨਵਾਦ। ਬਿਲਕੁਲ ਜੀ, ਇਹ ਸਨ ਸੀਨੀਅਰ ਅਫਸਰ ਜਿਨ੍ਹਾਂ ਦੇ ਨਾਲ ਇਹ ਗੱਲਬਾਤ ਕੀਤੀ ਆ ਔਰ ਇਹਨਾਂ ਦਾ ਕਹਿਣਾ ਹੈ ਕਿ ਗੁਪਤ ਸੂਚਨਾ ਦੇ ਆਧਾਰ ਦੇ ਉੱਤੇ ਜਿਹੜੀ ਆ ਉਹ ਗ੍ਰਿਫਤਾਰੀ ਕੀਤੀ ਗਈ। ਇਸ ਵਿਅਕਤੀ ਦੇ ਕੋਲੋਂ ਜਿਹੜਾ ਤਕਰੀਬਨ ਇੱਕ ਕਿਲੋ ਵੀਹ ਗ੍ਰਾਮ ਜਿਹੜੀ ਹੈ ਹੈਰੋਇਨ ਬਰਾਮਦ ਕੀਤੀ ਗਈ ਹੈ। ਵੱਡੀ ਕਾਰਵਾਈ ਜਲੰਧਰ ਐਸਟੀਐਫ ਵੱਲੋਂ ਕੀਤੀ ਗਈ। ਫਿਲਹਾਲ ਇਸ, ਇਸ ਨੂੰ ਜਿਹੜਾ ਉਹ ਗ੍ਰਿਫਤਾਰ ਕਰ ਲਿਆ ਗਿਆ, ਮਾਮਲਾ ਇਸ ਖਿਲਾਫ ਦਰਜ ਕਰ ਲਿਆ ਗਿਆ ਔਰ ਕੱਲ ਮਾਣਯੋਗ ਅਦਾਲਤ ਦੇ ਵਿੱਚ ਪੇਸ਼ ਕਰਕੇ ਜਿਹੜਾ ਇਸ ਦਾ ਰਿਮਾਂਡ ਲਿਆ ਜਾਵੇਗਾ ਤੇ ਹੋਰ ਪੁੱਛਗਿੱਛ ਜਿਹੜੀ ਆ ਕੀਤੀ ਜਾਵੇਗੀ। ਸਰਵਨ ਸਿੰਘ ਰੰਧਾਵਾ, ਸਪੋਕਸਮੈਨ ਟੀਵੀ ਲਈ ਕੈਮਰਾਮੈਨ ਸਾਥੀ ਗੁਰਪ੍ਰੀਤ ਦੇ ਨਾਲ ਸ਼੍ਰੀ ਅੰਮ੍ਰਿਤਸਰ ਸਾਹਿਬ।